ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ। ਵਾਹਿਗੁਰੂ ਜੀ। ਪਰਮ ਸਨਮਾਨ ਅਤੇ ਸਤਿਕਾਰਯੋਗ ਗੁਰੂ ਨਾਨਕ ਨਾਮ ਲੇਵਾ, ਗੁਰੂ ਕੀ ਸਾਜੀ ਨਿਵਾਜੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀ, ਆਪ ਸਭ ਗੁਰਮੁਖ ਜਨ, ਗੁਰਮੁਖ ਪਿਆਰੇ, ਵੱਡਿਆਂ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਦੀ ਸੰਭਾਲਣਾ ਕਰਦੇ ਹੋ, ਗੁਰੂ ਦਰ ਦਰਬਾਰ ਦੀਆਂ ਹਾਜ਼ਰੀਆਂ ਭਰ ਸੇਵਾ ਕਰ ਸਮੇਂ ਦਾ ਲਾਹਾ ਲੈਂਦੇ ਹੋ। ਕੋਟਾਨ ਕੋਟ ਧੰਨਵਾਦ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ, ਜਿਨ੍ਹਾਂ ਦੀ ਬੇਅੰਤ ਬੇਅੰਤ ਕਿਰਪਾ ਦਾ ਸਦਕਾ ਸਾਨੂੰ ਇਸ ਵਡਮੁੱਲੇ ਸਮੇਂ ਦੀ ਮਹਾਨ ਅਪਾਰ ਬਖਸ਼ਿਸ਼ ਹੋਈ। ਆਓ ਗੁਰੂ ਪਿਆਰ ਵਾਲਿਓ, ਸਤਿਗੁਰਾਂ ਦੀਆਂ ਇਹਨਾਂ ਰੂਹਾਨੀ ਬਖਸ਼ਿਸ਼ਾਂ ਦਾ ਲਈਏ ਲਾਹਾ, ਆਪਣੀ ਸੁਰਤ ਵਿਰਤ ਇਕਾਗਰ ਕਰੀਏ, ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਈਏ ਤੇ ਗੁਰੂ ਪਾਤਸ਼ਾਹ ਦੇ ਹੁਕਮ ਦੀ ਵਿਚਾਰ ਆਰੰਭ ਕਰੀਏ। ਪਾਤਸ਼ਾਹ ਤੋਂ ਆਗਿਆ ਲਈਏ। ਸਾਰੀ ਹੀ ਸੰਗਤ ਰਸਨਾ ਪਵਿੱਤਰ ਕਰੋ, ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਧੰਨ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਜੀਵਨ ਬਾਬਤ ਆਪ ਜੀ ਸਰਵਣ ਕਰ ਰਹੇ ਹੋ, ਪਾਵਨ ਗ੍ਰੰਥ ਸੂਰਜ ਪ੍ਰਕਾਸ਼ ਦੇ ਵਿੱਚੋਂ, ਜਿਹਦੇ ਵਿੱਚ ਦਸ ਪਾਤਸ਼ਾਹੀਆਂ ਦਾ ਜੀਵਨ ਤੇ ਗਿਆਰ੍ਹਵੀਂ ਪਾਤਸ਼ਾਹੀ ਨੂੰ ਗੁਰਤਾ ਗੱਦੀ ਬਖਸ਼ੀ ਗਈ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਅੱਜ ਅਸੀਂ ਆਪਣੇ ਇਸ਼ਟ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਨੂੰ ਸ਼ਰਧਾ ਤੇ ਭਾਵਨਾ ਦੇ ਨਾਲ ਜਿੱਥੇ ਨਤਮਸਤਕ ਹੁੰਦੇ ਹਾਂ, ਉੱਥੇ ਨਾਲ ਅਰਦਾਸ ਵੀ ਕਰਦੇ ਹਾਂ। ਜਿਹੜਾ ਸਿੱਖ ਆਪਣੇ ਵਾਸਤੇ ਵੀ ਸਭ ਕੁਝ ਮੰਗਦਾ ਤੇ ਉੱਥੇ ਨਾਲ ਦੂਸਰੇ ਵਾਸਤੇ ਵੀ ਕੁਝ ਮੰਗੇ। ਹੁਣ ਆਪਾਂ ਦੂਸਰੇ ਬਾਰੇ ਤੇ ਕੀ ਜਾਣ ਸਕਦੇ ਹਾਂ ਵੀ ਇਹਦੀ ਲੋੜ ਕੀ ਆ, ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਇਹਦਾ ਵੀ ਇੱਕ ਤਜਰਬਾ ਹੈ। ਤੁਸੀਂ ਦੂਸਰੇ ਦੇ ਬਾਬਤ ਅਰਦਾਸ ਕਰ ਸਕਦੇ ਹੋ, ਲੋੜ ਉਹਦੀ ਕੋਈ ਵੀ ਹੋਵੇ, ਉਹ ਗੁਰੂ ਪਰਮੇਸ਼ਰ ਨੇ ਜਾਣ ਲੈਣੀ ਹੈ। ਜਦੋਂ ਤੁਸੀਂ ਨਤਮਸਤਕ ਹੋਵੋ ਤੇ ਅਰਦਾਸ ਹੋਵੇ, ਉਦੋਂ ਆਪਣੀ ਰਸਨਾ ਤੋਂ ਗੱਜ ਕੇ ਪੂਰੇ ਜੋਸ਼ ਦੇ ਨਾਲ ਆਖਿਆ ਕਰ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਾਰਿਆਂ ਦਾ ਭਲਾ, ਜੀਵ ਜੰਤੂਆਂ ਦਾ, ਪਸ਼ੂਆਂ ਦਾ, ਜੋ ਵੀ ਜਿਤਨੀ ਚੁਰਾਸੀ ਲੱਖ ਜੂਨ ਹੈ ਨਾ, ਸਭ ਦਾ ਹੀ ਭਲਾ ਮੰਗਿਆ ਜਾਂਦਾ ਹੈ। ਤੇ ਗੁਰੂ ਪਾਤਸ਼ਾਹ ਨੇ ਇਸ ਸਿੱਖ ਪੰਥ ਦੀ ਵਿਸ਼ੇਸ਼ਤਾ ਕਿਉਂ ਵਿਸ਼ੇਸ਼ ਕਿਉਂ ਮੰਨਿਆ ਗਿਆ? ਕਿਉਂਕਿ ਇਹਦੀ ਵਿਸ਼ੇਸ਼ਤਾ ਇਹੀ ਹੈ, ਇਹ ਕਿਸੇ ਨਾਲ ਵਿਰੋਧਤਾ ਨਹੀਂ ਰੱਖਦਾ, ਇਹ ਕਿਸੇ ਨਾਲ ਈਰਖਾ ਨਹੀਂ ਰੱਖਦਾ, ਵੈਰ ਨਹੀਂ ਰੱਖਦਾ। ਇਹਦੀ ਮਿਸਾਲ ਭਾਈ ਕਨ੍ਹਈਆ ਜੀ ਦੇ ਜੀਵਨ ਚੋਂ ਮਿਲ ਜਾਂਦੀ ਹੈ। ਭਾਈ ਕਨ੍ਹਈਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਇੱਕ ਬੜਾ ਉਦਮੀ ਸਿੱਖ ਹੋਇਆ। ਉਦਮੀ ਤੋਂ ਭਾਵ ਬੜਾ ਮਿਹਨਤੀ, ਜੋ ਵੀ ਡਿਊਟੀ ਲੱਗ ਜਾਂਦੀ ਹੈ ਬੜੀ ਨੀਤ ਨਾਲ ਨਿਭਾਉਂਦਾ ਹੈ ਤੇ ਹਰ ਵੇਲੇ ਆਪਣੀ ਨਿਗਾਹ ਦੇ ਵਿੱਚ ਗੁਰੂ ਪਾਤਸ਼ਾਹ ਦਾ ਚਿਹਰਾ ਬਣਾਈ ਰੱਖਦਾ ਹੈ ਹਰ ਵਕਤ। ਭਾਵੇਂ ਭਾਂਡਿਆਂ ਦੀ ਸੇਵਾ ਕਰਦਾ ਤਾਂ ਵੀ ਉਹਨੂੰ।
ਉਹ ਭਾਂਡਿਆਂ ਦੇ ਵਿੱਚੋਂ ਵੀ ਗੁਰੂ ਪਾਤਸ਼ਾਹ ਨਜ਼ਰ ਆ ਰਹੇ ਨੇ। ਜਿਤਨਾ ਭਾਂਡੇ ਨੂੰ ਸਾਫ਼ ਕਰਦਾ, ਭਾਂਡਾ ਚਮਕਦਾ। ਆਪਾਂ ਆਪਣੇ ਮੁਖ ਨੂੰ ਵੇਖਦੇ ਆ ਨਾ, ਤੇ ਉਹ ਆਪਣੇ ਮੁਖ ਨੂੰ ਨਹੀਂ ਵੇਖਦਾ, ਸਾਫ਼ ਭਾਂਡੇ ਵਿੱਚੋਂ ਗੁਰੂ ਪਾਤਸ਼ਾਹ ਦੇ ਮੁਖ ਨੂੰ ਵੇਖਦਾ। ਇਤਨਾ ਪ੍ਰੇਮ ਹੈ ਭਾਈ ਕਨ੍ਹਈਏ ਦਾ ਗੁਰੂ ਪਾਤਸ਼ਾਹ ਦੇ ਨਾਲ। ਸਮਾਂ ਆਇਆ, ਦੁਸ਼ਮਣ ਦੇ ਨਾਲ ਜੰਗ ਲੱਗੀ ਤੇ ਭਾਈ ਕਨ੍ਹਈਏ ਦੀ ਡਿਊਟੀ ਲੱਗੀ ਵੀ ਤੂੰ ਸਿੰਘਾਂ ਨੂੰ ਪਾਣੀ ਪਿਲਾਉਣਾ। ਸਤ ਵਚਨ ਮਹਾਰਾਜ, ਸੇਵਾ ਕਰਾਂਗੇ। ਹੁਣ ਉਹਨਾਂ ਸਮਿਆਂ ਵਿੱਚ ਜੋ ਵੀ ਬਰਤਨ ਹੋਵੇਗਾ, ਉਹਦੇ ਨਾਲ ਉਹ ਪਾਣੀ ਜ਼ਖਮੀ ਸਿੰਘਾਂ ਨੂੰ ਛਕਾਉਂਦਾ, ਤੇ ਜੇ ਕੋਈ ਤੜਫਦਾ ਹੋਇਆ ਦੁਸ਼ਮਣ ਵੀ ਪਾਣੀ ਮੰਗ ਲੈਂਦਾ, ਉਹਨੂੰ ਵੀ ਪਾਣੀ ਪਿਲਾ ਦਿੰਦਾ। ਸਿੰਘਾਂ ਨੇ ਵੇਖਿਆ ਵੀ ਆਪਾਂ ਤੇ ਆਪਣੀ ਜਾਨ ਤੇ ਖੇਡ ਕੇ ਇਹਨਾਂ ਨੂੰ ਮੌਤ ਦੇ ਘਾਟ ਉਤਾਰਦੇ ਆ, ਤੇ ਕਨ੍ਹਈਆ ਜੀ ਕੀ ਕਰਦੇ ਨੇ? ਪਾਣੀ ਪਿਲਾ ਦਿੰਦੇ ਨੇ। ਉਹ ਪਾਣੀ ਪੀ ਕੇ ਫੇਰ ਉੱਠ ਕੇ ਆਪਣੇ ਨਾਲ ਹੀ ਲੜਨ ਲੱਗ ਜਾਂਦੇ ਨੇ। ਇਹ ਭੁੱਖੇ ਤਿਹਾਏ ਮਰਨ, ਇਹ ਸਾਡੀਆਂ ਤਲਵਾਰਾਂ ਬਰਛਿਆਂ ਨਾਗਣੀਆਂ ਦੇ ਵਾਰਾਂ ਨਾਲ ਮਰਨ, ਕਿਵੇਂ ਨਾ ਕਿਵੇਂ ਤੇ ਮਰਨ, ਪਰ ਭਾਈ ਕਨ੍ਹਈਆ ਗਲਤ ਕਰ ਰਿਹਾ। ਉਹਨਾਂ ਨੇ ਸ਼ਿਕਾਇਤ ਕਰਤੀ ਗੁਰੂ ਪਾਤਸ਼ਾਹ ਕੋਲ। ਗੁਰੂ ਪਾਤਸ਼ਾਹ ਨੇ ਭਾਈ ਸਾਹਿਬ ਨੂੰ ਸੱਦਿਆ, ਹਾਂਜੀ ਤੁਹਾਡੀ ਸ਼ਿਕਾਇਤ ਆਈ ਹੈ, ਤੁਸੀਂ ਦੁਸ਼ਮਣ ਨੂੰ ਪਾਣੀ ਪਿਲਾਉਂਦੇ ਹੋ। ਕਹਿੰਦਾ ਪਾਤਸ਼ਾਹ ਜੀ, ਮੈਂ ਤੇ ਕਿਸੇ ਨੂੰ ਦੁਸ਼ਮਣ ਸਮਝਿਆ ਹੀ ਨਹੀਂ। ਤੁਹਾਡੇ ਸਿੱਖ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ ਉਹ ਦੁਸ਼ਮਣ ਨੂੰ ਮਾਰਦੇ ਆ, ਤੇ ਮੈਂ ਪਾਣੀ ਪਿਲਾ ਕੇ ਦੁਸ਼ਮਣੀ ਨੂੰ ਮਾਰਦਾ। ਇਹਨਾਂ ਦੇ ਅੰਦਰ ਇਹ ਸਵਾਲ ਆਪਣੇ ਆਪ ਉੱਠ ਖੜੇ, ਅਸੀਂ ਇਹਨਾਂ ਦਾ ਬੁਰਾ ਲੋਚਦੇ ਆ, ਇਹ ਸਾਡਾ ਭਲਾ ਲੋਚਦੇ ਆ। ਆਖੋ ਸਤਨਾਮ ਸ੍ਰੀ। ਦੂਸਰੀ ਗੱਲ ਪਾਤਸ਼ਾਹ, ਹਰ ਇੱਕ ਦੇ ਵਿੱਚੋਂ ਮੈਨੂੰ ਤੁਹਾਡਾ ਹੀ ਰੂਪ ਨਜ਼ਰ ਆ ਰਿਹਾ। ਜੇ ਕੋਈ ਜ਼ਖਮੀ ਤੜਫਦਾ ਹੋਇਆ ਦੁਸ਼ਮਣ ਵੀ ਪਾਣੀ ਮੰਗ ਰਿਹਾ ਨਾ, ਤੇ ਮੈਨੂੰ ਉਹਦੇ ਵਿੱਚੋਂ ਵੀ ਤੁਸੀਂ ਨਜ਼ਰ ਆ ਰਹੇ ਹੋ ਵੀ ਮੇਰਾ ਗੁਰੂ ਹੈ, ਮੇਰਾ ਸ਼ਹਿਨਸ਼ਾਹ ਪਿਆ, ਤੇ ਮੈਂ ਤੁਹਾਡਾ ਰੂਪ ਜਾਣ ਕੇ ਪਾਣੀ ਪਿਲਾ ਦਿੰਦਾ। ਬਾਕੀ ਤੁਸੀਂ ਆਪ ਕਿਹਾ ਘਟ ਘਟ ਮੈਂ ਹਰ ਜੂ ਵਸੈ, ਹਰ ਥਾਂ ਤੇ ਆਪ ਖੁਦ ਪਰਮੇਸ਼ਰ ਵਸਦਾ ਏ, ਤੇ ਫਿਰ ਮੈਂ ਵਸਦੇ ਹੋਏ ਪਰਮੇਸ਼ਰ ਨੂੰ ਪਾਣੀ ਤੋਂ ਕਿਵੇਂ ਤਿਹਾਇਆ ਰੱਖ ਸਕਦਾ?
ਤਾਂ ਗੁਰੂ ਸਾਹਿਬ ਨੇ ਬਚਨ ਸੁਣੇ ਤੇ ਖੁਸ਼ ਹੋ ਕੇ ਨਾਲ ਮਲ੍ਹਮ ਪੱਟੀ ਕਰਨ ਦਾ ਵੀ ਹੁਕਮ ਦਿੱਤਾ ਵੀ ਨਾਲ ਭਾਈ ਮਲ੍ਹਮ ਪੱਟੀਆਂ ਵੀ ਕਰਿਆ ਕਰ। ਇਸ ਤਰ੍ਹਾਂ ਭਾਈ ਕਨ੍ਹਈਏ ਨੇ ਗੁਰੂ ਸਾਹਿਬ ਤੋਂ ਬਖਸ਼ਿਸ਼ਾਂ ਲਈਆਂ ਤੇ ਸੇਵਾ ਦੇ ਵਿੱਚ ਸਫਲ ਹੋਇਆ ਤੇ ਅੱਜ ਦੁਨੀਆ ਭਾਈ ਕਨ੍ਹਈਏ ਨੂੰ ਸਿਜਦਾ ਕਰਦੀ ਹੈ। ਤੇ ਸੇਵਾ ਦੇ ਵਿੱਚ ਹੀ ਬੜਾ ਕੁਝ ਛੁਪਿਆ ਹੋਇਆ ਹੈ। ਕਈ ਵਾਰ ਕੀ ਹੁੰਦਾ ਨਾ, ਬੜੀ ਸੇਵਾ ਕਰੀ ਹੈ, ਸਾਡਾ ਤਾਂ ਕੁਛ ਨਹੀਂ ਬਣਿਆ, ਸਾਨੂੰ ਤੇ ਕੁਛ ਨਹੀਂ ਮਿਲਿਆ। ਜਿਵੇਂ ਮਾਂ ਬੱਚੇ ਨੂੰ ਸਮੇਂ ਤੋਂ ਪਹਿਲਾਂ ਦੁੱਧ ਨਹੀਂ ਪਿਲਾਉਂਦੀ, ਗਰਮ ਦੁੱਧ ਬੱਚੇ ਨੂੰ ਨਹੀਂ ਦਿੰਦੀ, ਇਸੇ ਤਰ੍ਹਾਂ ਗੁਰੂ ਸਾਡਾ ਮਾਤਾ ਪਿਤਾ ਹੈ। ਸਤਿਗੁਰੂ ਨਹੀਂ ਚਾਹੁੰਦਾ ਵੀ ਸਾਡਾ ਮੂੰਹ ਸੜੇ, ਸਾਡਾ ਕੋਈ ਨੁਕਸਾਨ ਹੋਵੇ। ਜਦੋਂ ਸਾਨੂੰ ਜਿਹੜੀ ਚੀਜ਼ ਦੀ ਲੋੜ ਹੋਵੇਗੀ, ਗੁਰੂ ਸਾਹਿਬ ਨੇ ਉਦੋਂ ਹੀ ਦੇਣੀ ਹੈ। ਹਾਂ, ਮੰਗਣਾ ਸਾਡਾ ਫਰਜ਼ ਹੈ। ਜੋ ਮੰਗੈ ਠਾਕੁਰ ਆਪਣੇ ਤੇ, ਜਦੋਂ ਮੰਗ ਲਿਆ ਦੇਵੇਗਾ। ਸਮਾਂ ਲੱਗ ਸਕਦਾ ਜੇ ਅੱਜ ਨਹੀਂ ਤੇ ਕੱਲ੍ਹ ਦੇਵੇਗਾ, ਤੈਨੂੰ ਨਿਰਾਸ਼ ਨਹੀਂ ਕਰੇਗਾ। ਹਾਂ, ਜੇ ਤੇਰੇ ਮੰਗਣ ਵਿੱਚ ਹੀ ਤਾਕਤ ਨਹੀਂ, ਮੰਗਣਾ ਹੀ ਨਾ ਆਇਆ, ਤਾਂ ਗੱਲ ਵੱਖਰੀ ਹੈ। ਤਾਂ ਗੁਰੂ ਪਾਤਸ਼ਾਹ ਜੀ ਅੱਜ ਕੀ ਸਮਝਾਉਂਦੇ ਨੇ, ਆਓ ਦਸ ਬਾਰਾਂ ਮਿੰਟਾਂ ਦੇ ਵਿੱਚ ਆਪਾਂ ਇਹਦੀ ਵਿਚਾਰ ਕਰਕੇ ਆਨੰਦ ਸਾਹਿਬ ਦੇ ਪਾਠ ਕਰੀਏ, ਕਿਉਂਕਿ ਅੱਜ ਸੰਗਰਾਂਦ ਦਾ ਪਾਵਨ ਦਿਹਾੜਾ ਹੈ ਤੇ ਸੰਗਤਾਂ ਨੇ ਸੇਵਾਵਾਂ ਵੀ ਕਰਨੀਆਂ ਨੇ, ਸਭ ਨੇ ਰਸਤ ਵਸਤ ਵੀ ਪਹੁੰਚਾਉਣੀ ਹੈ, ਦੁੱਧ ਵੀ ਪਹੁੰਚਾਉਣਾ ਹੈ, ਘਰ ਦੇ ਕੰਮ ਵੀ ਕਰਨੇ ਆ ਤੇ ਗੁਰੂ ਘਰ ਵੀ ਲੰਗਰ ਤਿਆਰ ਕਰਨਾ ਹੈ। ਜੈਤਸਰੀ ਰਾਗ ਦੇ ਵਿੱਚ ਸੱਤ ਸੌ ਇੱਕ ਦੋ ਅੰਗ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਮੁਖਾਰਬਿੰਦ ਤੋਂ ਇਹ ਮੁਬਾਰਕ ਸ਼ਬਦ ਉਚਾਰਨ ਕਰਦੇ ਹਨ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ। ਗੁਰੂ ਪਾਤਸ਼ਾਹ ਉਸ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਦੇ ਅੱਗੇ ਜੋਦੜੀ ਕਰਦੇ ਨੇ ਤੇ ਇਸ ਪਾਵਨ ਸ਼ਬਦ ਨੂੰ ਆਪ ਜੀ ਨੇ ਧਿਆਨ ਪੂਰਵਕ ਸਮਝਣਾ। ਕੋਈ ਜਨ, ਇੱਥੇ ਜਨ ਕੁਝ ਸ਼੍ਰੇਣੀਆਂ ਨੇ ਬਣਾ ਦਿੱਤਾ, ਇਹ ਹਰੀ ਜਨ, ਇਹ ਫਲਾਣਾ ਜਨ, ਇਹ ਢਿਮਕਾਣਾ ਜਨ, ਭਾਵ ਜੇ ਕੋਈ ਵਿਸ਼ੇਸ਼ ਕਰਕੇ ਹਰੀਜਨ ਹੈ ਤੇ ਫਿਰ ਜੇ ਉਹ ਥੋੜੇ ਉੱਚੀ ਜਾਤ ਦੇ ਨੇ, ਉੱਚੀ ਕੌਮ ਨਾਲ ਸੰਬੰਧ ਰੱਖਦੇ ਨੇ, ਪਰ ਜਾਤ ਗੋਤ ਗੁਰੂ ਸਾਹਿਬ ਨੇ ਸਭ ਮਿਟਾ ਦਿੱਤਾ ਜਦੋਂ ਖੰਡੇ ਬਾਟੇ ਦੀ ਪੌਲ ਲੈ ਲਈ। ਤੇ ਫਿਰ ਦੂਸਰੇ ਕਿਸ ਦੇ ਜਨ ਹੋਏ, ਆਪਾਂ ਉਹਨਾਂ ਨੂੰ ਕਿਹਦੇ ਜਨ ਕਵਾਂਗੇ? ਜਨ ਸਾਰੇ ਹੀ ਹਰੀ ਪਰਮਾਤਮਾ ਦੇ ਨੇ, ਕੋਈ ਵਿਸ਼ੇਸ਼ ਨਹੀਂ ਵੀ ਫਲਾਣਾ ਹਰੀ ਜਨ ਹੈ। ਇਹ ਹਰੀ ਜਨ ਦੀ ਵੀ ਇੱਕ ਕਹਾਣੀ ਸੀ, ਕਿਤੇ ਸਮਾਂ ਬਣਿਆ ਜ਼ਰੂਰ ਸਾਂਝੀ ਕਰਾਂਗੇ, ਪਰ ਜਨ ਸਾਰੇ ਹੀ ਹਰੀ ਦੇ ਨੇ। ਜਿਤਨੀ ਵੀ ਸ੍ਰਿਸ਼ਟੀ ਦੇ ਵਿੱਚ ਨਜ਼ਰ ਪੈ ਰਹੀ ਹੈ ਨਾ, ਸਭ ਕੁਝ ਉਸ ਹਰੀ ਪਰਮਾਤਮਾ ਦਾ ਹੈ। ਤੇ ਸਾਡੇ ਤੇ ਕੌਮ ਨੇ, ਸਾਡੇ ਤੇ ਸਮਾਜ ਨੇ ਵੰਡੀਆਂ ਪਾ ਦਿੱਤੀਆਂ, ਛੋਟੇ ਵੱਡੇ ਦੀਆਂ, ਜਾਤ ਗੋਤ ਦੀਆਂ ਇਤਿਆਦਿਕ। ਤੇ ਗੁਰੂ ਪਾਤਸ਼ਾਹ ਕਹਿੰਦੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਜ਼ਾਤਾਂ ਦੋ ਹੀ ਨੇ, ਇੱਕ ਚੰਗਿਆਂ ਦੀ ਤੇ ਇੱਕ ਮਾੜਿਆਂ ਦੀ। ਜੋ ਮਾੜੇ ਕਰਮ ਕਰਦਾ, ਮਾੜੀ ਜਾਤ, ਛੋਟੀ ਜਾਤ, ਝੂਠੀ ਜਾਤ। ਤੇ ਜੇ ਕੋਈ ਚੰਗੇ ਕਰਮ ਕਰਦਾ, ਚੰਗੀ ਜਾਤ, ਉੱਚੀ ਜਾਤ, ਬੜੀ ਵਡਿਆਈ ਪਾਤਸ਼ਾਹ ਬਖਸ਼ਦੇ ਆ ਸ਼ੁਭ ਕਰਮਾਂ ਨੂੰ। ਤਾਂ ਗੁਰੂ ਪਾਤਸ਼ਾਹ ਕਹਿਣ ਲੱਗੇ ਕੋਈ ਜਨ, ਜਨ ਕੋਈ ਵੀ ਹੋਵੇ, ਕਿਸੇ ਵੀ ਲਿਬਾਸ ਵਿੱਚ ਹੋਵੇ, ਪਰ ਮੈਨੂੰ ਉਸ ਪਰਮ ਪਿਤਾ ਪਰਮਾਤਮਾ ਦੇ ਨਾਲ ਜੋੜ ਦੇਵੇ। ਕੋਈ ਜਨ ਹਰ ਸਿਉ ਦੇਵੈ ਜੋਰ, ਮੈਨੂੰ ਹਰੀ ਪਰਮਾਤਮਾ ਦੇ ਨਾਲ ਜੋੜ ਦੇਵੇ, ਸੱਚੇ ਸਤਿਗੁਰੂ ਦੇ ਨਾਲ ਜੋੜ ਦੇਵੇ। ਸਾਨੂੰ ਵੀ ਇਹੋ ਅਰਦਾਸ ਕਰਨੀ ਚਾਹੀਦੀ ਆ, ਕੋਈ ਐਸਾ ਗੁਰੂ ਦਾ ਪਿਆਰਾ ਭੇਜ ਜੋ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜ ਦੇਵੇ, ਨਾ ਕਿ ਆਪਣੇ ਨਾਲ ਜੋੜ ਦੇਵੇ ਵੀ ਆਓ ਮੈਂ ਬਾਬਾ, ਮੈਂ ਤੁਹਾਡੇ ਸਿਰ ਤੇ ਹੱਥ ਰੱਖਾਂਗਾ। ਨਹੀਂ, ਸਿਰ ਤੇ ਹੱਥ ਰੱਖੇਗਾ ਗੁਰੂ ਨਾਨਕ, ਚੜ੍ਹਦੀ ਕਲਾ ਹੋਵੇਗੀ ਤੁਹਾਡੀ, ਦੁੱਖ ਮਿਟਣਗੇ, ਸੁੱਖ ਮਿਲਣਗੇ ਜੇ ਨਾਮ ਜਪੋਗੇ। ਨਿਰਭਉ ਜਪੈ ਸਗਲ ਭਉ ਮਿਟੈ, ਜੇ ਨਿਰਭਉ ਨੂੰ ਜਪੇਗਾ ਤੇ ਸਾਰੇ ਭਉ ਮਿਟ ਜਾਣੇ ਆ।
ਤਾਂ ਇਸ ਕਰਕੇ ਅਰਦਾਸ ਕਰਿਆ ਕਰ, ਕੋਈ ਜਨ ਹਰ ਸਿਉ ਦੇਵੈ ਜੋਰ, ਮੈਨੂੰ ਉਸ ਹਰੀ ਪਰਮਾਤਮਾ ਦੇ ਨਾਲ ਜੋੜ ਦੇਵੇ। ਤੇ ਪਾਤਸ਼ਾਹ ਕਹਿਣ ਲੱਗੇ, ਬਦਲੇ ਵਿੱਚ ਮੈਂ ਕੀ ਦੇਵਾਂਗਾ? ਉਹਨੇ ਤੇ ਮੈਨੂੰ ਗੁਰੂ ਪਰਮਾਤਮਾ ਦੇ ਨਾਲ ਜੋੜ ਦਿੱਤਾ, ਮੈਂ ਉਹਨੂੰ ਭੇਟਾ ਦੇ ਵਿੱਚ ਕੀ ਦੇਵਾਂ? ਪਾਤਸ਼ਾਹ ਨੇ ਬਚਨ ਕੀਤਾ, ਚਰਨ ਗਹੋ ਬਕਉ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਪਾਤਸ਼ਾਹ ਕਹਿੰਦੇ, ਜਿਸ ਨੇ ਮੈਨੂੰ ਗੁਰੂ ਪਰਮੇਸ਼ਰ ਪਰਮਾਤਮਾ ਦੇ ਨਾਲ ਜੋੜਿਆ, ਜਿਹਨੇ ਸੱਚ ਦੇ ਮਾਰਗ ਤੇ ਚੱਲਣਾ ਸਿਖਾਇਆ, ਤਾਂ ਗੁਰੂ ਪਾਤਸ਼ਾਹ ਕਹਿੰਦੇ, ਚਰਨ ਗਹੋ, ਮੈਂ ਉਹਦੇ ਚਰਨਾਂ ਨੂੰ ਫੜਾਂ, ਚਰਨਾਂ ਨੂੰ ਦੱਬਾਂ, ਚਰਨਾਂ ਨੂੰ ਧੋਵਾਂ। ਮੈਂ ਗੁਰੂ ਦੇ ਆਪਣੇ ਉਸ ਉਸਤਾਦ ਦੇ ਇਸ ਭਾਵ ਦੇ ਨਾਲ ਸੇਵਾ ਕਰਾਂ। ਬੱਕੋ ਸੁਭ ਰਸਨਾ, ਆਪਣੀ ਰਸਨਾ ਤੋਂ, ਬੱਕੋ ਤੋਂ ਭਾਵ ਹੈ ਬੋਲਾਂ, ਸ਼ੁਭ ਬੋਲ ਬੋਲਾਂ ਉਹਦੀ ਵਡਿਆਈ ਦੇ। ਤੇ ਜੇ ਲੋੜ ਪੈ ਜਾਵੇ, ਦੀਜੈ ਪ੍ਰਾਨ ਅਕੋਰ, ਮੈਂ ਆਪਣੇ ਪ੍ਰਾਣਾਂ ਦੀ ਭੇਟਾ ਵੀ ਕਰ ਦੇਵਾਂ ਜੇ ਲੋੜ ਪੈ ਜਾਏ। ਦੇਖੋ ਗੁਰੂ ਪਾਤਸ਼ਾਹ ਕਿੰਨਾ ਕੁਝ ਆਪਣੇ ਪਿਆਰਿਆਂ ਨੂੰ ਬਖਸ਼ਦੇ ਨੇ, ਜੋ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣ ਤੇ ਜਪਾਉਣ ਵਾਲੇ ਨੇ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਾ, ਸੰਤ ਜਪਾਵੈ ਨਾਮ। ਜੋ ਨਾਮ ਜਪਾਉਣ ਵਾਲੇ ਨੇ, ਪਰਮਾਤਮਾ ਦੇ ਦਰ ਨਾਲ ਜੋੜਨ ਵਾਲੇ ਨੇ, ਉਹਨਾਂ ਦੇ ਬਾਬਤ ਕਹਿੰਦੇ, ਚਰਨ ਗਹੋ, ਮੈਂ ਉਹਨਾਂ ਦੇ ਚਰਨ ਫੜ ਲਵਾਂ, ਚਰਨਾਂ ਨੂੰ ਸੇਵਾ ਕਰਾਂ। ਬਕਉ ਸੁਭ ਰਸਨਾ, ਮੈਂ ਆਪਣੀ ਰਸਨਾ ਤੋਂ ਕੋਈ ਸ਼ੁਭ ਬੋਲ ਬੋਲਾਂ। ਦੀਜੈ ਪ੍ਰਾਨ ਅਕੋਰ, ਕਿਤੇ ਲੋੜ ਪੈ ਜਾਏ ਮੈਂ ਆਪਣੇ ਪ੍ਰਾਣ ਵੀ ਭੇਟਾ ਵਿੱਚ ਦੇ ਦੇਵਾਂ। ਰਹਾਉ ਦਾ ਵਿਸਰਾਮ ਦੇ ਸਤਿਗੁਰੂ ਜੀ ਫਿਰ ਕਹਿਣ ਲੱਗੇ, ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਮਨ ਤਨ, ਇਹ ਮੇਰੇ ਮਨ ਦੀ ਗੱਲ ਤੇ ਤਨ ਦੀ ਗੱਲ, ਜਿਵੇਂ ਗੁਰੂ ਪਾਤਸ਼ਾਹ ਕਹਿੰਦੇ ਮਨ ਹਾਲੀ ਕਰਸਾਣੀ, ਕਰਨੀ ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਤਾਂ ਪਾਤਸ਼ਾਹ ਕਹਿਣ ਲੱਗੇ, ਮੈਂ ਫਿਰ ਆਪਣੇ ਉਸ ਸੱਚੇ ਸਤਿਗੁਰੂ ਤੋਂ ਉਪਦੇਸ਼ ਲੈ ਕੇ ਉਸ ਹਰ ਜਨ ਤੋਂ ਉਪਦੇਸ਼ ਲੈ ਕੇ ਆਪਣੇ ਮਨ ਤੇ ਤਨ ਨੂੰ, ਜਿਵੇਂ ਆਪਾਂ ਖੇਤੀ ਕਰਦੇ ਆ ਨਾ, ਵਾਹਣ ਦੇ ਵਿੱਚ ਕਿਆਰੇ ਬਣਾਏ ਜਾਂਦੇ ਨੇ ਵੀ ਪਾਣੀ ਵਾਝਵਾਂ ਲੱਗੇਗਾ ਤੇ ਜਲਦੀ ਲੱਗੇਗਾ, ਵੱਧ ਲੱਗੇਗਾ। ਖੁੱਲ੍ਹਾ ਛੱਡਿਆ ਪਾਣੀ ਜ਼ਿਆਦਾ ਸਮਾਂ ਖਾਏਗਾ ਤੇ ਪਹਿਲਾਂ ਨਿਵਾਣ ਭਰੇਗਾ, ਫੇਰ ਉੱਚੇ ਥਾਂ ਤੇ ਪਾਣੀ ਆਏਗਾ। ਤੇ ਪਾਤਸ਼ਾਹ ਕਹਿਣ ਲੱਗੇ, ਮੈਂ ਆਪਣੇ ਇਸ ਮਨ ਨੂੰ ਤੇ ਤਨ ਨੂੰ ਨਿਰਮਲ ਕਰ ਲਵਾਂ, ਨਿਰਮਲ ਕਿਆਰੇ ਬਣਾ ਲਵਾਂ। ਜਿਵੇਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਵਿਸ਼ੇ ਵਿਕਾਰਾਂ ਨੂੰ ਮਿਟਾਉਣ ਵਾਸਤੇ, ਇਹਨਾਂ ਤੋਂ ਬਚਣ ਵਾਸਤੇ ਮੈਂ ਉਦਮ ਕਰਾਂ। ਹਰ ਸਿੰਚੈ ਸੁਧਾ ਸੰਜੋਰ। ਪਾਤਸ਼ਾਹ ਕਹਿੰਦੇ ਮੈਂ ਫਿਰ ਇਹਨਾਂ ਨੂੰ ਨਿਰਮਲ ਕਿਆਰੇ ਬਣਾ ਕਰਕੇ ਇਹਨਾਂ ਨੂੰ ਸਿੰਚੈ ਭਾਵ ਪਾਣੀ ਦੇਵਾਂ ਸੱਚ ਦਾ, ਪਾਣੀ ਦੇਵਾਂ ਗਿਆਨ ਦਾ। ਯਾ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਗੁਰੂ ਪਾਤਸ਼ਾਹ ਜੀ ਫਿਰ ਸਮਝਾਉਂਦੇ ਹਨ, ਯਾ ਰਸ ਭਾਵ ਇਸ ਰਸ ਵਿੱਚ ਮਗਨ ਮਸਤ ਹੋ ਜਾਣਾ। ਤਾਂ ਪਾਤਸ਼ਾਹ ਜੀ ਕਹਿੰਦੇ ਇਹ ਵੱਡੀ ਮੋਹਣੀ ਮਾਇਆ ਨਾਲੋਂ ਸੰਬੰਧ ਤੋੜ ਕੇ ਇਸ ਨਾਮ ਰਸ ਵਿੱਚ ਮਸਤ ਰਹਿੰਦਾ ਹਾਂ। ਮਗਨ ਹੋਤ ਕਿਰਪਾ ਤੇ, ਮਗਨ ਭਾਵ ਮਸਤ ਹੋ ਜਾਣਾ। ਮੈਨੂੰ ਤੇ ਹੁਣ ਨਾਮ ਦੀ ਮਸਤੀ ਚੜ੍ਹੀ ਰਹਿੰਦੀ ਆ, ਮੈਂ ਉਸ ਦੇ ਗੁਣ ਗਾਉਂਦਾ ਰਹਿੰਦਾ ਹਾਂ, ਮੈਂ ਉਹਦੀ ਯਾਦ ਵਿੱਚ ਜੁੜਿਆ ਰਹਿੰਦਾ ਹਾਂ, ਕਿਉਂਕਿ ਤਨ ਮਨ ਕਰਕੇ ਮੈਂ ਉਸ ਪਰਮ ਪਿਤਾ ਪਰਮਾਤਮਾ ਦਾ ਹੋ ਗਿਆ ਹਾਂ। ਇਸ ਤਨ ਦੇ ਉੱਪਰ ਵੀ ਮੇਰੀ ਕੋਈ ਮੇਰ ਨਹੀਂ ਤੇ ਮਨ ਦੇ ਉੱਪਰ ਵੀ ਕੋਈ ਮੇਰ ਨਹੀਂ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਐ ਪਾਈਐ। ਤਾਂ ਪਾਤਸ਼ਾਹ ਜੀ ਅੱਗੇ ਸਮਝਾਉਂਦੇ ਹਨ, ਆਇਓ ਸਰਣ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਗੁਰੂ ਪਾਤਸ਼ਾਹ ਸਮਝਾਉਂਦੇ ਹਨ, ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਐ ਪਰਮਪਿਤਾ ਪਰਮਾਤਮਾ ਜੀ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ, ਕਿਰਪਾ ਕਰਕੇ
ਦਸਵੀਂ ਪਾਤਸ਼ਾਹ।
ਆਪ ਜੀ ਆਪਣੀ ਕਿਰਪਾ ਕਰਕੇ ਹੇ ਦਾਤਾਰ ਪਾਤਸ਼ਾਹ, ਬਖਸ਼ਿਸ਼ਾਂ ਰਹਿਮਤਾਂ ਕਰਕੇ ਆਪਣੇ ਨਿਮਾਣਿਆਂ ਨੂੰ ਮਾਣ ਬਖਸ਼ ਦਿਓ। ਚਿੱਤ ਬਹੁ ਤੁਮਰੀ ਔਰ, ਮੇਰਾ ਚਿੱਤ ਤੁਹਾਡੇ ਵਾਲੇ ਪਾਸੇ ਲੱਗਿਆ ਰਵੇ, ਇਹ ਚਿੱਤ ਨੂੰ ਦੋ ਚਿੱਤੀ ਨਾ ਹੋਵੇ, ਇਹ ਚਿੱਤ ਟਿਕਾਣੇ ਰਹੇ, ਇਹ ਚਿੱਤ ਕਲ ਕਲੇਸ਼ ਤੇ ਬੁਰਿਆਈਆਂ ਤੋਂ ਬਚੇ। ਇਸ ਕਰਕੇ ਆਇਓ ਸਰਣ ਦੀਨ ਦੁੱਖ ਭੰਜਨ, ਮੈਂ ਤੁਹਾਡੀ ਸ਼ਰਨ ਵਿੱਚ ਆਇਆ, ਮੈਂ ਸੁਣਿਆ ਤੁਸੀਂ ਦੀਨ ਦੁੱਖ ਭੰਜਨ ਸ਼ਰਨ ਆਇਆਂ ਦੇ ਆਪਣੇ ਗਰੀਬ ਨਿਮਾਣੇ ਸੇਵਕਾਂ ਦੇ ਦੁੱਖ ਮਿਟਾ ਦਿੰਦੇ ਹੋ। ਇਸ ਕਰਕੇ ਪਾਤਸ਼ਾਹ ਚਿਤਵ ਤੁਮਰੀ ਔਰ, ਮੈਂ ਤੁਹਾਡੇ ਵਾਲੇ ਪਾਸੇ ਧਿਆਨ ਧਰਦਾ ਹਾਂ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਅੰਤਿਮ ਪੰਕਤੀ ਵਿੱਚ ਗੁਰੂ ਪਾਤਸ਼ਾਹ ਜੀ ਸਮਝਾਉਂਦੇ ਹਨ, ਅਭੈ ਤੋਂ ਭਾਵ ਨਿਰਭੈ ਹੋ ਜਾਣਾ, ਵੀ ਹੁਣ ਮੈਨੂੰ ਕੋਈ ਕਿਸੇ ਦਾ ਡਰ ਨਹੀਂ ਰਹਿ ਗਿਆ, ਨਾ ਕਲ ਦਾ, ਨਾ ਕਾਲ ਦਾ, ਨਾ ਦੁੱਖ ਦਾ, ਨਾ ਦੁੱਖਾਂ ਦਾ, ਨਾ ਬੁਰੇ ਦਾ ਤੇ ਨਾ ਬੁਰਿਆਈ ਦਾ। ਮੈਂ ਉਸ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਧਿਆਨ ਧਰ ਕੇ ਜੁੜ ਕੇ ਨਿਰਭੈ ਪਦ ਪਾ ਲਿਆ। ਤੇ ਨਾਲ ਮੈਨੂੰ ਕੀ ਮਿਲਿਆ? ਦਾਨ ਸੁਆਮੀ ਸਿਮਰਨ ਸੁਆਮੀ ਕੋ। ਉਸ ਪਰਮ ਪਿਤਾ ਪਰਮਾਤਮਾ ਨੇ ਜਿੱਥੇ ਮੈਨੂੰ ਅਭੈ ਪਦ ਦਾਨ ਦਿੱਤਾ, ਉਥੇ ਆਪਣਾ ਦਾਨ ਵਿੱਚ ਸਿਮਰਨ ਵੀ ਦਿੱਤਾ, ਸੇਵਾ ਵੀ ਦਿੱਤੀ, ਤੇ ਸਭ ਤੋਂ ਵੱਡਾ ਕੰਮ ਕੀਤਾ ਪ੍ਰਭ ਨਾਨਕ ਬੰਧਨ ਛੋਰ, ਮੈਂ ਦੁਨੀਆ ਦੇ ਬੰਧਨਾਂ ਤੋਂ ਛੁੱਟ ਗਿਆ। ਆਖੋ ਸਤਨਾਮ ਸ੍ਰੀ। ਜਨਮ ਮਰਨ ਦੇ ਗੇੜ ਤੋਂ ਛੁੱਟ ਗਿਆ। ਮੈਂ ਸੰਗਤ ਕੀਤੀ ਸਾਧੂਆਂ ਦੀ, ਮੈਂ ਸੰਗਤ ਕੀਤੀ ਜਿੱਥੇ ਸੱਚ ਦਾ ਪ੍ਰਚਾਰ ਹੋ ਰਿਹਾ ਸੀ। ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ, ਜਿੱਥੇ ਉਸ ਇੱਕ ਦੀ ਗੱਲ ਹੋ ਰਹੀ ਸੀ। ਮੈਂ ਉੱਥੇ ਜਾ ਕੇ ਆਪਣੇ ਕੰਨਾਂ ਦੇ ਨਾਲ ਸਰਵਣੀ ਸੁਣਨਾ ਗੁਰ ਨਾਉ, ਮੈਂ ਗੁਰੂ ਦਾ ਨਾਮ ਸੁਣਿਆ ਤੇ ਗੁਰੂ ਨੇ ਮੇਰੇ ਸਾਰੇ ਦੁੱਖ ਮਿਟਾ ਦਿੱਤੇ। ਸਮਾਂ ਲੱਗ ਗਿਆ, ਪਰ ਪਾਤਸ਼ਾਹ ਨੇ ਮੇਰੇ ਮਨ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰ ਦਿੱਤੀਆਂ।
ਤੇ ਗੁਰੂ ਪਿਆਰ ਵਾਲਿਓ, ਇਸ ਗੁਰੂ ਦੇ ਘਰੇ ਘਾਟਾ ਕੋਈ ਨਹੀਂ। ਹਾਂ, ਸਾਡੀ ਮੰਗਣ ਵਿੱਚ ਕੁਝ ਫਰਕ ਹੋ ਸਕਦਾ ਹੈ। ਜਿਵੇਂ ਬੁੱਲੇ ਨੇ ਕਿਹਾ ਨਾ, ਬੁੱਲਿਆ ਰੱਬ ਤੇ ਤੈਥੋਂ ਵੱਖ ਨਹੀਂ, ਪਰ ਵੇਖਣ ਵਾਲੀ ਅੱਖ ਨਹੀਂ ਤੇਰੇ ਕੋਲ, ਉਹ ਨਿਗਾਹ ਨਹੀਂ ਜਿਹਦੇ ਨਾਲ ਤੂੰ ਗੁਰੂ ਪਰਮਾਤਮਾ ਦੇ ਦਰਸ਼ਨ ਕਰ ਸਕੇ। ਉਹ ਤੇ ਤੇਰੇ ਅੰਦਰ ਹੈ। ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ, ਪਰ ਤੂੰ ਉਹਨੂੰ ਬਾਹਰ ਲੱਭਦਾ, ਬਾਹਰ ਢੂੰਡੇ ਸੋ ਭਰਮ ਭੁਲਾਹੀ। ਜੇ ਬਾਹਰ ਲੱਭਦਾ ਤੇ ਤੇਰਾ ਭਰਮ ਹੈ, ਭੁਲੇਖਾ ਹੈ। ਆਪਣੇ ਅੰਦਰੋਂ ਹੀ ਲੱਭਣ ਦਾ ਯਤਨ ਕਰ, ਰੋਜ਼ ਸਤਸੰਗ ਕਰਿਆ ਕਰ ਤੇ ਸਤਸੰਗ ਵਿੱਚ ਬਹਿ ਕੇ ਇਕਾਗਰ ਚਿੱਤ ਜਪਿਆ ਕਰ। ਵਾਹਿਗੁਰੂ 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 ਵਾਹਿਗੁਰੂ। ਸੋ ਗੁਰੂ ਪਿਆਰ ਵਾਲਿਓ, ਆਓ ਆਨੰਦ ਸਾਹਿਬ ਦਾ ਪਾਠ ਕਰੀਏ। ਗੁਰਬਾਣੀ ਵਿਚਾਰਾਂ ਕਰਦਿਆਂ ਜਾਣੇ ਅਣਜਾਣੇ ਹੋਈਆਂ ਭੁੱਲਾਂ, ਸੰਗਤ ਅਤੇ ਗੁਰੂ, ਗੁਰੂ ਅਤੇ ਸੰਗਤ ਬਖਸ਼ਣ ਯੋਗ। ਸੋ ਕਿਸੇ ਵੀ ਮੇਰੇ ਵੀਰ ਨੇ, ਬਜ਼ੁਰਗ ਨੇ, ਮੇਰੀ ਮਾਤਾ, ਮੇਰੀ ਭੈਣ ਨੇ, ਮੇਰੇ ਨੌਜਵਾਨ ਵੀਰ ਨੇ ਖੰਡੇ ਬਾਟੇ ਦੀ ਪਹੁਲ ਅੰਮ੍ਰਿਤ ਛਕਣਾ ਹੋਵੇ ਤੇ ਆਪਣਾ ਨਾਮ ਗੁਰਦੁਆਰਾ ਸਾਹਿਬ ਵਿਖੇ ਨੋਟ ਕਰਵਾ ਦਿਓ। ਹਰ ਐਤਵਾਰ ਅੰਮ੍ਰਿਤ ਸੰਚਾਰ ਹੁੰਦਾ ਹੈ, ਅੰਮ੍ਰਿਤ ਛਕਾਇਆ ਜਾਂਦਾ ਹੈ। ਕੱਲ੍ਹ ਪਰਸੋਂ ਚਾਰ ਪ੍ਰਾਣੀ ਖੰਡੇ ਬਾਟੇ ਦੀ ਪਹੁਲ ਛਕ ਕੇ ਗੁਰੂ ਵਾਲੇ ਬਣੇ ਹਨ ਤੇ ਅਸੀਂ ਵੀ ਵਾਂਝੇ ਨਾ ਰਹੀਏ। ਪਾਤਸ਼ਾਹ ਕਹਿੰਦੇ ਨੇ, ਨਿਗੁਰੇ ਕਾ ਹੈ ਨਾਉ ਬੁਰਾ। ਇਸ ਕਰਕੇ ਭਾਈ ਅਸੀਂ ਨਿਗੁਰੇ ਨਾ ਰਹੀਏ, ਗੁਰੂ ਵਾਲੇ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਸੋ ਸੰਸਾਰ ਤੇ ਸਦਾ ਕਿਸੇ ਨੇ ਨਹੀਂ ਰਹਿਣਾ ਤੇ ਇਸ ਕਰਕੇ ਸਮੇਂ ਤੋਂ ਪਹਿਲਾਂ ਅਸੀਂ ਗੁਰੂ ਵਾਲੇ ਬਣ ਜਾਈਏ ਤੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਾ ਕਰ ਲਈਏ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ।